ਹੈਲੋ ਜੀ, Sat shri akal ji. ਮੈਂ ਪਰਮਜੀਤ ਕੌਰ, ਤੁਹਾਡਾ ਇਸ ਚੈਨਲ ਤੇ ਸਵਾਗਤ ਹੈ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਤੇ ਅੱਜ ਦਾ ਵਲੌਗ ਆਪਾਂ ਸ਼ੁਰੂ ਕਰਦੇ ਹਾਂ। ਸਵੇਰ ਦਾ ਟਾਈਮ ਆ, 7:30 ਹੋਏ ਆ ਤੇ ਸਵੇਰੇ ਸਵੇਰੇ ਮੀਂਹ ਪੈ ਕੇ ਹਟਿਆ। ਸਵੇਰੇ ਸਵੇਰੇ ਮੀਂਹ ਪੈ ਹਟਿਆ, ਹੁਣੇ ਹੀ ਹਟਿਆ, ਥੋੜਾ ਚਿਰ ਹੋਇਆ, 10 ਕੁ ਮਿੰਟ ਹੋਏ ਮੀਂਹ ਹਟੇ ਨੂੰ। ਤੇ ਇੱਧਰ ਗੁਰਿੰਦਰ ਕਾਲਜ ਚੱਲਿਆ, ਉਹਨੂੰ ਛੱਡਣ ਚੱਲੇ ਸਰਦਾਰ ਜੀ। ਉਹ ਤਾਂ ਸਕੂਟਰੀ ਤੇ ਉੱਥੋਂ ਚੱਲ ਜਾਂਦੇ ਹੁੰਦੇ ਆ, ਹੁਣ ਇੱਥੇ ਟ੍ਰੇਨ 'ਚ ਚੜਾ ਕੇ ਆਉਣਗੇ। ਟ੍ਰੇਨ 'ਚ ਜਾਂਦਾ ਆ, ਮੀਂਹ ਦਾ ਕਰਕੇ ਫਿਰ ਹੁਣ ਕਹਿੰਦੇ ਗੱਡੀ ਵਿੱਚ ਚੱਲ ਜਾਂਦੇ ਆ। ਸਬਜ਼ੀ ਆਪਾਂ ਬਣਾ ਲਈ ਆ। ਅੱਜ ਪਸ਼ੂ ਵੀ ਨਹੀਂ ਬਾਹਰ ਕੱਢੇ ਮੀਂਹ ਦਾ ਕਰਕੇ। ਅੱਗੇ ਕੱਟੀਆਂ ਜਿਹੜੀਆਂ ਝੋਟੀਆਂ ਬਾਹਰ ਕੱਢ ਦਈਦੀਆਂ ਆ, ਅੱਜ ਕੱਢੀਆਂ ਨਹੀਂ, ਅੱਜ ਅੰਦਰ ਹੀ ਆ। ਲਓ ਜੀ, ਗੁਰਿੰਦਰ ਵੀ ਚੱਲਾ ਹੁਣ। ਨਾਲੇ ਦੁੱਧ ਵਾਲੀਆਂ ਡੋਲਣੀਆਂ, ਜਾਂਦੇ ਜਾਂਦੇ ਉੱਥੇ ਰਾਹ 'ਚ ਦੁੱਧ ਪਾ ਦੇਣਗੇ ਡੇਅਰੀ 'ਚ। ਪੇਪਰ ਚੱਲਦੇ ਆ ਇਹਦੇ, ਵੱਜ ਜਾਣੇ 2, 2:30 ਵੱਜ ਜਾਣੇ ਇਹਨੂੰ ਘਰ ਆਉਂਦੇ ਨੂੰ। ਲਓ ਜੀ, ਸ਼ਾਮ ਦਾ ਟਾਈਮ ਆ ਹੁਣ, 5, 5:30 ਦਾ ਟਾਈਮ ਹੈ, 5:30 ਦਾ ਆ। ਤੇ ਆਪਾਂ ਹੁਣ ਦੁੱਧ ਨੂੰ ਉਬਾਲੀ ਦੇਣ ਲੱਗੇ ਹਾਂ। ਇੱਧਰ ਦੁੱਧ ਰੱਖਿਆ ਆ, ਇਹ 'ਚ ਵੀ ਦੁੱਧ ਆ। ਲਓ ਜੀ, ਆਪਣੀ ਦੁੱਧ ਨੂੰ ਉਬਾਲੀ ਆ ਗਈ ਆ। ਦੋਨਾਂ ਪਤੀਲੇ 'ਚ ਦੁੱਧ ਸੀਗਾ, ਦੁੱਧ ਨੂੰ ਉਬਾਲੀ ਆ ਗਈ, ਗੈਸ ਆਪਾਂ ਬੰਦ ਕਰ ਦਿੱਤਾ। ਇੱਧਰ ਆਪਾਂ ਆਟਾ ਵੀ ਗੁੰਨ ਲਿਆ ਤੇ ਆਪਾਂ ਹੁਣ ਚੁੱਲ੍ਹੇ 'ਚ ਅੱਗ ਬਾਲਦੇ ਆ ਤੇ ਰੋਟੀ ਬਣਾਉਂਦੇ ਆ। ਤੇ ਬਾਲਣ ਆਪਾਂ ਲਾਗੇ ਰੱਖ ਲਿਆ ਚੁੱਲ੍ਹੇ ਤੇ। ਤੇ ਤੁਹਾਨੂੰ ਦਿਖਾਉਂਦੇ ਇੱਧਰ ਆਪਾਂ ਗਮਲੇ ਦੇ ਵਿੱਚ ਲਾਈਆਂ ਮਿਰਚਾਂ, ਮਿਰਚਾਂ ਦੇ ਤਿੰਨ ਬੂਟੇ। ਬਾਹਰ ਠੰਡ ਤੋਂ ਇੱਥੇ ਇਸ ਰਸੋਈ ਦੇ ਵਿੱਚ ਰੱਖ ਲਿਆ ਗਮਲੇ, ਨਾਲੇ ਹਵਾ ਵੀ ਪੈਂਦੀ ਤੇ ਨਾਲੇ ਧੁੱਪ ਵੀ ਇੱਥੇ ਆ ਜਾਂਦੀ ਆ। ਤੇ ਆਹ ਇਸ ਗਮਲੇ 'ਚ ਟਮਾਟਰ, ਇਹਨੂੰ ਇੱਦਾਂ ਰੱਸੀ ਦੇ ਨਾਲ ਤਾਂਹ ਨੂੰ ਬੰਨ੍ਹ ਦਿੱਤਾ ਆਪਾਂ, ਤੇ ਇਹਨੂੰ ਲੱਗਦਾ ਫੁੱਲ ਵੀ ਲੱਗਣ ਲੱਗੇ ਆ।
ਬਾਹਰ ਅੱਜ ਸਾਰਾ ਦਿਨ ਧੁੱਪ ਨਿਕਲੀ, 2-2:30 ਵਜੇ ਧੁੱਪ ਨਿਕਲੀ। 2-2:30 ਵਜੇ ਅੱਧਾ ਘੰਟਾ ਧੁੱਪ ਨਿਕਲੀ, ਮੁੜ ਕੇ ਫਿਰ ਬੱਦਲਵਾਈ ਹੋ ਗਈ। ਹਵਾ ਠੰਡੀ ਠੰਡੀ ਬਹੁਤ ਚੱਲਦੀ ਸੀ, ਥਰੀ ਹਵਾ ਚੱਲਦੀ ਸੀ। ਸਵੇਰੇ ਮੀਂਹ ਪਿਆ ਤੇ ਠੰਡ ਜਿਹੀ ਹੋ ਗਈ ਅੱਗੇ ਨਾਲੋਂ ਜ਼ਿਆਦਾ। ਤੇ ਆਪਾਂ ਹੁਣ ਚੁੱਲ੍ਹੇ 'ਚ ਬਾਲ ਲਈਏ ਅੱਗ ਤੇ ਰੋਟੀ ਬਣਾਉਣੀ ਸ਼ੁਰੂ ਕਰੀਏ, ਹਨੇਰਾ ਹੋ ਜਾਂਦਾ ਨਹੀਂ ਤਾਂ ਫਿਰ। ਰੋਟੀ ਰਹਿ ਗਈ ਆਪਣੀ ਇਕੱਲੀ ਬਣਾਉਣ ਵਾਲੀ, ਬਾਕੀ ਸਾਰਾ ਕੰਮ ਨਿਬੇੜ ਲਿਆ ਆਪਾਂ। ਰੋਟੀ ਹੁਣ ਬਣਾਉਣੀ, ਆਪਾਂ ਰੋਟੀ ਬਣਾਉਂਦੇ ਹਾਂ। ਲਓ ਜੀ, ਆਪਾਂ ਹੁਣ ਚੁੱਲ੍ਹੇ 'ਚ ਅੱਗ ਬਾਲਦੇ ਹਾਂ। ਚੁੱਲ੍ਹੇ 'ਤੇ ਫਿਰ ਬਣਾਉਂਦੇ ਹਾਂ ਆਪਾਂ ਰੋਟੀ। ਪਾਥੀ 'ਤੇ ਆਪਾਂ ਮਾੜਾ ਤੇਲ ਪਾ ਕੇ ਅੱਗ ਬਾਲ ਲਈ ਦੀ ਆ। ਮਾਚਿਸ ਕਿੱਥੇ ਆ? ਇਹਦਾ ਛੇਤੀ ਅੱਗ ਬਲ ਪੈਂਦੀ ਆ। ਉੱਤੇ ਲਾ ਦੇਣੀਆਂ ਆਪਾਂ ਲੱਕੜਾਂ। ਇਹ ਲੱਕੜਾਂ ਚਰਾ ਕੇ ਆਪਾਂ ਛੋਟੀਆਂ ਕੀਤੀਆਂ ਆ, ਵੱਡੀ ਫਿਰ ਸੂਤ ਨਹੀਂ ਆਉਂਦੀ। ਪਾਥੀ ਇੱਕ ਬੋਰੀ ਚ ਹੋਰ ਕੱਢਾਂ। ਲਓ ਜੀ, ਅੱਗ ਆਪਣੀ ਮੱਚ ਗਈ, ਆਪਾਂ ਹੁਣ ਤਵਾ ਰੱਖ ਲੈਂਦੇ ਉੱਤੇ। ਤਵਾ ਧੋ ਲਿਆ ਸੀ ਪਹਿਲਾਂ।
ਟਾਈਮ ਕੀ ਹੋ ਗਿਆ ਤੁਹਾਨੂੰ?
ਟਾਈਮ ਪਤਾ ਨਹੀਂ, 6 ਵੱਜ ਗਏ ਹੋਣੇ। 6 ਵੱਜਣ ਵਾਲੇ ਆ।
ਤੇ ਸਿੰਮੀ ਨੂੰ ਕਦੋਂ ਲਿਆਉਣਾ?
6:15 ਲਿਆਉਣਾ। ਮੈਡਮ ਨੂੰ ਫੋਨ ਕੀਤਾ ਸੀ, ਉਹ ਕਹਿੰਦੇ 6:15 ਆਇਓ।
ਗੁਰਿੰਦਰ ਨੇ ਸਿਮਰਨ ਨੂੰ ਵੀ ਲੈਣ ਜਾਣਾ ਹੈ ਹਜੇ ਟਿਊਸ਼ਨ ਤੋਂ। ਗਰਮ ਹੋ ਗਿਆ।
ਹੱਥ ਨਾਲ ਲੂ ਲਿਓ ਵੱਡੇ ਮਦਰ ਇੰਡੀਆ।
ਟਾਈਮ ਵੀ ਬੜਾ ਲੱਗਦਾ ਵਾ ਗਰਮ ਹੋਣ ਨੂੰ।
ਟਾਈਮ ਲੱਗਣਾ ਹੀ ਆ। ਤੁਸੀਂ ਤਾਂ ਕਹਿੰਦੇ ਇੱਦਾਂ ਰੱਖਣਾ, ਨਾਲ ਤੱਤਾ ਹੋਵੇ, ਨਾਲ ਹੀ ਰੋਟੀਆਂ ਲੱਥ ਕੇ ਪਰੇ ਹੋ ਗਈਆਂ। ਤੁਹਾਨੂੰ ਰੋਟੀਆਂ ਲਾਉਣ ਵਾਲੀ ਮਸ਼ੀਨ ਲਿਆ ਜਾਣੀ ਕੋਈ ਨਾ।
ਨਹੀਂ, ਰੋਟੀਆਂ ਆਪਾਂ ਹੱਥ ਨਾਲ ਬਣਾਇਆ ਕਰਨੀਆਂ।
ਉਹ ਚ ਆਰਾਮ ਨਾਲ ਫ੍ਰੀ ਹੋ ਜਾ ਕਰਨਾ, ਟਾਈਮ ਨਹੀਂ। ਉਹ ਚ ਕੀ ਕਰਨਾ, ਆਟਾ ਪਾ ਕੇ ਸੋਚੀ ਨੱਪਣਾ ਹੁੰਦਾ ਇੱਕ, ਆਪ ਹੀ ਆਟਾ ਗੁੰਨ ਲੈਣਾ ਉਹਨੇ, ਆਪ ਹੀ ਰੋਟੀਆਂ ਬਣਾ ਦੇਣੀਆਂ ਉਹਨੇ।
ਜਿਹੜੀਆਂ ਰੋਟੀਆਂ ਆਪਾਂ ਹੱਥ ਨਾਲ ਬਣਾਉਣੀਆਂ ਤਾਂ ਮਸ਼ੀਨ ਨਾਲ ਬਣਾਉਣੀਆਂ, ਉਹਦਾ ਸਵਾਦ ਦਾ ਵੀ ਫਰਕ ਪੈਣਾ ਆ। ਜੇ ਮਸ਼ੀਨਾਂ ਨੇ ਆਪਾਂ ਕੰਮ ਕਰਨਾ ਸਾਰੇ ਤੇ ਆਪਾਂ ਹੀ ਕਰਨਾ ਵਿਹਲੇ।
ਹੋਰ।
ਭਾਵੇਂ ਮਸ਼ੀਨ ਲਿਆ ਕੇ ਰੱਖ ਦਿਓ, ਆਪਾਂ ਤਾਂ ਹੱਥ ਨਾਲ ਬਣਾਉਣੀ ਹੈ ਰੋਟੀ।
ਤੁਹਾਨੂੰ ਹਾਈ ਫਾਈ ਬਣਾ ਦੇਣਾ ਅੰਗਰੇਜ਼ਣ।
ਆਪਾਂ ਤਾਂ ਆਪਣੇ ਹੱਥੀਂ ਕੰਮ ਕਰਨਾ, ਜਿਹੜੀ ਹੱਥੀਂ ਕੰਮ ਕੀਤਾ, ਹੱਥੀਂ ਮਿਹਨਤ ਕੀਤੀ, ਉਹਦਾ ਮਜ਼ਾ ਹੀ ਕੁਛ ਅਲੱਗ ਆ। ਮੀਂਹ ਪਿਆ ਸਵੇਰੇ ਤੇ ਆਪਣੇ ਤੇ ਜਲੰਧਰ ਪਿਆ ਮੀਂਹ?
ਪਿਆ, ਉਹ ਤਾਂ ਪੈਂਦਾ ਗਿਆ ਸਾਰਾ ਦਿਨ, ਕਣਕ ਜੀ ਹੁੰਦੀ ਰਹੀ ਆ।
ਸਾਰਾ ਦਿਨ। ਇੱਥੇ ਤਾਂ ਉਦੋਂ ਤੇਰੇ ਹੁੰਦੇ ਹਟ ਗਿਆ ਸੀਗਾ, ਬਾਅਦ ਚ ਫੇਰ ਬਰੀਕ ਬਰੀਕ ਕਣੀਆਂ ਡਿੱਗੀਆਂ, ਫੇਰ ਉਦਾਂ ਬੱਦਲਵਾਈ ਰਹੀ ਹੈ ਸਾਰਾ ਦਿਨ ਹੀ।
ਉੱਥੇ ਕਣਕ ਜੀ ਪੈਂਦੀ ਰਹੀ ਸਾਰਾ ਦਿਨ, ਹਲਕੀ ਹਲਕੀ ਜਿਹੀ।
ਹੈਂ।
ਹਲਕਾ ਹਲਕਾ ਮੀਂਹ ਪੈਂਦਾ ਗਿਆ ਉੱਥੇ ਸਾਰਾ ਦਿਨ।
ਇਹ ਨਾ ਹੁਣ ਠੰਡ ਹੋਣੀ, ਹਵਾ ਠੰਡੀ ਚੱਲਦੀ ਸੀ ਤੇ ਦੁਪਹਿਰੇ ਤੇ 2:30 ਵਜੇ ਜਦੋਂ ਧੁੱਪ ਨਿਕਲੀ ਆ।
ਹੂੰ। ਉਦੋਂ ਨਿਕਲੀ ਆ, ਮਾੜੀ ਜਿਹੀ ਨਿਕਲੀ ਆ, ਨਾਲ ਹੀ ਫੇਰ ਹੋ ਗਿਆ।
ਅੱਧਾ ਹਾਂ, ਅੱਧਾ ਕੁ ਘੰਟਾ, ਅੱਧਾ ਘੰਟਾ ਨਾਲ ਧੁੱਪ ਨਿਕਲੀ ਆ, ਤੇ ਬਾਅਦ ਚ ਫੇਰ ਬੱਦਲਵਾਈ ਹੋ ਗਈ ਤੇ ਫੇਰ ਹਵਾ ਚੱਲ ਪਈ ਠੰਡੀ। ਮੈਂ ਉਦੋਂ ਚਾਹ ਬਣਾਉਂਦੀ ਸੀਗੀ।
ਉਦੋਂ ਮੈਂ ਬੱਸ ਸਟੈਂਡ ਪਹੁੰਚਾ ਸੀਗਾ, ਬੱਸ ਸਟੈਂਡ ਪਹੁੰਚਾ ਸੀ ਕਹਿੰਦੇ, ਉਦੋਂ ਧੁੱਪ ਨਿਕਲ ਆਈ ਸੀ।
ਰੋਟੀ ਟਾਈਮ ਨਾਲ ਬਣਾਇਆ ਕਰੋ ਤੁਸੀਂ, ਹਨੇਰਾ ਕਾਹਤੋਂ ਕਰ ਲੈਂਦੇ ਇੰਨਾ?
ਇਹ ਫਿਰ ਰੋਟੀ ਜੇ ਟਾਈਮ ਨਾਲ ਬਣਾਉਂਦੇ ਆ ਤਾਂ ਠੰਡੀਆਂ ਹੋ ਜਾਂਦੀਆਂ, ਫਿਰ ਉਹ ਖਾਣ ਨੂੰ ਜੀਅ ਨਹੀਂ ਕਰਦਾ। ਰੋਟੀ ਕਿਹੜੀ ਆਪਾਂ ਉਸੇ ਵੇਲੇ ਖਾ ਲੈਣੀ ਹੈ।
ਕੋਈ ਨਾ, ਫਿਰ ਗਰਮ ਕਰ ਲਿਆ, ਟਾਈਮ ਨਾਲ ਬਣਾ ਲਿਆ ਕਰੋ ਆਰਾਮ ਨਾਲ। ਲੋਏ ਲੋਏ।
ਇੱਦਾਂ ਹੁਣ ਆਪਾਂ ਰੋਟੀ ਬਣਾ ਲਈ, ਅੰਦਰ ਜਾ ਕੇ ਹੁਣ ਸਾਰਿਆਂ ਨੇ ਗਰਮ ਗਰਮ ਖਾ ਲੈਣੀ ਹੈ। ਆਪਾਂ ਕਿਹੜਾ ਨਾਲੇ ਰੋਟੀ ਬਹੁਤ ਜ਼ਿਆਦਾ ਬਣਾਉਣੀ ਹੁੰਦੀ ਹੈ ਵੀ ਪਹਿਲਾਂ ਹੀ ਬਣਾ ਕੇ ਰੱਖ ਲਈ। ਨਾਲੇ ਹੁਣ ਇੱਦਾਂ ਵੀ ਅੱਗ ਉੱਗ ਸੇਕ ਲਈਏ।
ਅੱਗ ਤਾਂ ਉਦੋਂ ਵੀ ਸੇਕੀ ਜਾਣੀ ਆ।
ਹੈਂ?
ਅੱਗ ਤਾਂ ਉਦੋਂ ਵੀ ਸੇਕ ਹੋ ਜਾਣੀ।
ਅੱਗ ਤੋਂ ਵੀ ਸੇਕ ਹੋਣੀ ਹੁਣ ਸਾਰੇ ਜਣੇ, ਹੁਣ ਤੂੰ ਵੀ ਅੱਗ ਸੇਕਦਾ ਆ, ਸਿਮਰਨ ਆ ਗਈ, ਉਹਨੇ ਵੀ ਦੇਖੀ ਅੱਗ ਮੂਹਰੇ ਬਹਿਣਾ ਆਣ ਕੇ।
ਹੂੰ।
ਸਿਆਲ ਨੂੰ ਦਿਲਾਂ ਨੂੰ ਚੁੱਲ੍ਹੇ ਮੂਹਰੇ ਬਹਿਣਾ, ਜਦੋਂ ਅੱਗ ਬਚਦੀ ਕਹਿਣਾ ਅੱਗ ਸੇਕੀਏ ਠੰਡ ਲੱਗਦੀ ਹੈ। ਗਰਮੀਆਂ ਨੂੰ ਕਿਸੇ ਨੇ ਨਹੀਂ ਕਹਿਣਾ ਚੁੱਲ੍ਹੇ ਲਾਗੇ ਲੱਗਣਾ। ਗਰਮੀਆਂ ਨੂੰ ਸੇਕ ਤੇ ਲੱਗ ਕੇ ਕੋਈ ਲੱਗਦਾ ਹੀ ਨਹੀਂਗਾ।
ਗਰਮੀ ਕਿੰਨੀ ਹੁੰਦੀ ਉਦੋਂ।
ਮੈਂ ਮੋਟਰ ਬੰਦ ਕਰ ਦਾਂ, ਮੈਂ ਚਲਾ ਦਵਾਂ 2 ਮਿੰਟ।
ਕਰ ਦੂੰਗਾ।
ਆਹੋ, ਪਾਣੀ ਉਹ ਮੋਟਰ ਤੇ ਲਾ ਹੁਣ ਮੋਟਰ ਤੇ ਨਹਾਉਣਾ ਨੂੰ ਆਉਣਾ ਦੇ। 2-3 ਮਿੰਟ ਤੱਕ ਬੰਦ ਕਰ ਦੇ, 3 ਕੁ ਮਿੰਟ।
ਠੀਕ ਆ। ਟਾਈਮ ਕਿੰਨਾ ਹੋ ਗਿਆ? ਟਾਈਮ ਹੋ ਹੀ ਗਿਆ ਸੀ, ਮੈਂ ਲੈ ਹੀ ਆਵਾਂ।
ਹੋ ਗਿਆ ਟਾਈਮ ਉਹਦਾ?
ਹੋ ਗਿਆ, 6:10 ਹੋ ਗਿਆ, ਮੈਨੂੰ ਜਾਣ ਨੂੰ ਟਾਈਮ ਲੱਗ ਜਾਣਾ ਆ।
ਲੈ ਲੈ, ਮੁੜ ਕੇ ਹਨੇਰਾ ਹੋ ਜਾਣਾ।
ਹਾਂ, ਨਾਲੇ ਦੁੱਧ ਵੀ ਪਾ ਕੇ ਆਉਣਾ ਹੈ।
ਹੂੰ। ਤੇ ਉੱਥੇ ਵੀ ਟਾਈਮ ਲੱਗ ਜਾਣਾ ਮੈਨੂੰ, ਲੈ ਆਉਣਾ, ਹਨੇਰਾ ਹੀ ਹੋ ਜਾਣਾ।
ਤੇ।